ਸਤਿ ਸ੍ਰੀ ਅਕਾਲ ਬਾਈ ਸਾਰਿਆਂ ਨੂੰ, ਸਵਾਗਤ ਹੈ ਸਾਡੇ ਨਵੇਂ ਬਲੌਗ ਵਿੱਚ। ਤੇ ਆਪਾਂ ਆਏ ਤਾਂ ਬਈ ਮੋਟਰ ਪਰ ਅਮਨ ਵੀਰ ਨਾਲ ਹੀ ਪਰ ਅਮਨ ਵੀਰ ਨੇ ਅੱਜ ਧੋਖਾ ਕਰਿਆ, ਦੱਸਿਆ ਨਹੀਂ ਹੈਗਾ ਮੈਨੂੰ ਬਈ। ਲੈ ਦੇਖੀ ਹੁਣ, ਦੇਖੀ ਹੁਣ। ਆ ਗਿਆ ਲੈ। ਬਈ ਮੈਨੂੰ ਤਾਂ ਇਹ ਹੈ ਬਈ, ਕਹਿੰਦਾ 10 ਕੁ ਮਿੰਟ ਤੱਕ ਆ ਜੀ, ਮੈਂ ਜਦੀ ਆ ਗਿਆ, ਉਧਰ ਤੇ ਆਪ ਲੰਘ ਗਿਆ। ਕੋਈ ਨਾ ਬਈ। ਆ ਮੈਨੂੰ 10 ਮਿੰਟ ਕਹਿ ਕੇ ਆਪ ਲੰਘਿਆ ਆ।
ਸਤਿ ਸ੍ਰੀ ਅਕਾਲ ਜੀ। ਨਹੀਂ, ਮੈਂ ਬਾਹੁਣੇ ਉੱਥੇ ਤੇ।
ਹਾਂ।
ਫੇਰ ਪੰਚ ਮਹਾ ਉਰੇ ਬਾਹ ਕੇ ਚੱਲਦਾ, ਤੂੰ ਇੰਨੇ ਨੂੰ ਉੱਥੇ ਆ ਜਾਊਗਾ। ਜਾਣਾ ਪਿੰਡੇ ਐ।
ਮੇਰੀ ਗੱਲ ਸੁਣ, ਦੱਸਾਂ ਤੈਂ ਕਿਆ ਕਰਿਆ?
ਹਾਂ।
ਮੈਂ ਤੇਰੇ ਜਦ ਤੂੰ ਪੂਰੀ ਕੇ ਲੰਘਿਆ।
ਹਾਂ।
ਉੱਥੇ ਪੱਪੀ ਨਾਲ ਉੱਥੇ ਕੋਲ, ਬਾੜੇ ਕੋਲ ਤੇ।
ਹਾਂ।
ਮੈਂ ਉੱਥੇ ਉਹਦੇ ਮੂਹਰੇ ਤਾਂ ਦੋ ਕੁ ਡਿੰਗਾਂ ਹੀ ਤੀਆਂ।
ਮੈਨੂੰ ਆਏ
ਨਹੀਂ, ਮੈਂ ਤੈਨੂੰ ਹਾਕ ਮਾਰ ਦੇ, ਮੈਂ ਕਿਹਾ ਚੱਲ ਕਿਤੇ ਉੱਥੇ ਹੀ ਬੰਦੇ ਹੋਣੇ।
ਅੱਛਾ, ਨਹੀਂ, ਖੱਤੀ ਬਾਤੀ ਸਰ ਜੀ ਨੇ ਡੈਰੀ ਪਿੱਛੇ ਵਾਲੀ।
ਅੱਛਾ।
ਤੇ ਮੈਂ ਕਿਹਾ ਚੱਲ ਆਹ ਕੱਢ ਚੱਲਦਾ, ਪੰਚ ਨੂੰ ਉੱਥੇ ਹੀ ਮਿਲੂਗਾ।
ਅੱਛਾ।
ਉਰੇ 10 ਮਿੰਟ ਲੱਗਣੇ ਤੇ ਬਾਅਦ ਦੇਖ ਲੈ ਨਿਬੜੇ ਗਿਆ। ਹਾਲੇ ਬਹੁਤ ਲਾਤੇ ਪੰਚ ਬਾਈ ਨਵੇਂ। 11 ਦੇ।
ਉਹ ਸਰਨੇ ਬਾਬੇ ਦੇ ਹਨਾ?
ਹੈਂ? ਨਾ, ਨਾ, ਆਪਣੇ ਨਾ, ਨਾ, ਅਸੀਂ ਉਹ ਬਣਾਏ ਤੇ ਨਵੇਂ, ਪਿੱਛੇ ਦੇਖ ਕੇ ਲਿਖਿਆ ਹੋਇਆ ਜਾ ਕੇ।
ਘਰ ਰਿਸ਼ਤੇਦਾਰ ਦੇ ਹਨਾ? ਕਿਆ ਲਿਖਿਆ ਹੈ?
ਮਹਾਲ ਲਿਖਿਆ ਹੋਇਆ ਪਿੱਛੇ ਦੇਖ ਯਾਰ।
ਹਾਂ, ਮਹਾਲ ਲਿਖਿਆ ਹੈ।
ਹੈਂ?
ਹਾਂ, ਘੋੜਾ ਹੀ ਬਣਾਇਆ ਹੈ।
ਹਾਂ, ਨਵੇਂ ਬਣਾਏ ਆ।
ਜੇ ਇਹ ਚ ਪਹਿਲਾਂ ਸਹਿ ਤੈਨੂੰ ਦਿਖ ਜਾਂਦੇ ਨਾ, ਸਹਿ ਨੇ ਜਦੀ ਚੱਕ ਲੈਣੇ ਤੇ ਉੱਪਰ ਤੇ ਇਹ।
ਪਰ ਇੱਕ ਦੇਖ ਲੈ, ਨਿੱਗਰ ਬਹੁਤ ਆ ਪੰਚ।
ਬਈ ਹੁਣ ਅੱਜ ਕੱਲ ਦੱਸਾਂ ਲੋਕ ਕਿਆ ਕਰਦੇ, ਮਸ਼ੀਨਰੀ ਆ। ਮਸ਼ੀਨਰੀ ਨੇ ਦੱਸਾਂ ਕਿਆ ਕਰਨਾ ਹੈ? ਜਿੰਨਾ ਤੂੰ ਕੁੱਟ ਕੁੱਟ ਕੇ ਲੋਹਾ ਪਾਉਂਗਾ ਵਿੱਚ ਉਹਦੇ, ਉਨਾ ਹੀ ਕੈੜਾ ਬਣਨਾ। ਜਿੰਨਾ ਤੂੰ ਮਾਲ ਹਲਕਾ ਪਾਉਂਗਾ, ਉਨਾ ਹੀ ਘੱਟ ਹਲਕਾ।
ਇਹ ਹੈਗੇ ਫੁੱਲ ਹੈਵੀ। ਆਪਾਂ ਨੂੰ ਬਣਾਏ ਤੇ ਉਹਨੇ 5000 ਲੈਸ, ਉਦਾਂ 50,000 ਦੇ ਬਣਾਉਂਦਾ ਪੂਰੇ।
ਅੱਛਾ।
ਕੱਲੇ 11 ਹਲ 50,000 ਦੇ।
11 ਹਲ।
3.5 ਕੁਇੰਟਲ ਤੇ ਉੱਪਰ ਵੇਟ ਹੈ। ਹੁਣ ਐਂ ਦੇਖ ਲੈ ਵੀ 11 ਦੇ 11 ਪੂਰੇ ਲੱਗਦੇ, ਟਰੈਕਟਰ ਨੂੰ ਜਾਨ ਕੱਢਦੇ ਆ।
ਥੱਲੇ ਲੱਗੇ ਹੋਏ ਗਲੇ ਪੂਰੇ।
ਇੱਕ ਵਾਰ ਵਾਹਿਆ ਦੇ ਲੈ, ਕਿਹੋ ਜਿਹੀ ਪਟਾਈ ਕਰਦੀ ਆ।
ਗਲੇ ਵੈਸੇ ਬਈ।
ਕੋਈ ਫਾਲਾ ਲੱਗੂਗਾ ਜਾਂ ਨਹੀਂ ਲੱਗੂਗਾ, ਸਿੱਧੇ ਆ ਪੂਰੇ।
ਜ਼ਮੀਨ ਵੀ ਗਲੇ ਕੈੜੀ ਆ।
ਹਾਂ।
ਪੜਦਾ ਵੀ ਦੇਖ ਲੈ ਕਿੰਨਾ।
ਬਾਈ ਖੇਤ ਬਹੁਤ ਵਾਹੇ, ਕੱਲ ਵੀ ਵਾਹੇ, ਲਗਾਤਾਰ ਹੀ ਚੱਲਦੀ ਆਈ।
ਆਹੋ ਫਿਰ ਹੁਣ ਤੇ ਕਣਕ ਦੀ ਬਿਜਾਈ ਨੇ ਤਾਂ ਆਹੀ ਕੰਮ ਚ ਹੀ ਚੱਲਣੀ ਬਈ ਹੁਣ ਤਾਂ।
ਖੇਤ ਸਵਾਦ ਹੀ ਤਾਂ ਹੁੰਦਾ ਯਾਰ, ਹਾਂ। ਵਾਹ ਕੇ ਬੀਜੇ।
ਉਹ ਸੁਪਰ ਸੀਡਰ ਚੱਲਦਾ।
ਚੱਲ ਵੀ ਆ, ਉਹ ਗੱਠਾਂ ਵਾਲੀ ਮਸ਼ੀਨ ਚੱਲਦੀ ਐ, ਸਭ ਪਾਸੇ ਚੱਲਦਾ।
ਹਾਂ, ਮੈਂ ਤਾਂ ਕੱਲ ਨੂੰ ਰੌਣੀ ਕਰ ਦੇਣਾ ਯਾਰ।
ਫਿਰ।
ਹੈਂ?
ਕਰ ਮੈਂ।
ਤੁਰ ਕੇ।
ਤੈਨੂੰ ਪਤਾ ਤਾਂ ਹੋ ਰਿਹਾ।
ਮੈਨੂੰ ਉਹ ਡੈਡੀ ਨੇ ਦੱਸਤਾ ਉਹਦੇ ਮਾਸੜ ਦੇ ਨੇ।
ਅੱਛਾ, ਹਾਂ, ਉਰੇ ਤੇ ਗਿਆ।
ਉੱਥੇ ਹੀ ਦਾ। ਕਹਿੰਦਾ ਮੈਂ ਆ ਗਿਆ।
ਅੱਛਾ।
ਕਹਿੰਦਾ ਉਧਰ ਨੂੰ ਗਿਆ, ਕਹਿੰਦਾ ਪਤਾ ਨਹੀਂ, ਕਹਿੰਦਾ ਹੁਣ, ਕਹਿੰਦਾ ਉੱਥੇ ਮੋਟਰਸਾਈਕਲ ਖੜਾ, ਕਿੱਧਰ ਨੂੰ ਗਾਇਬ ਹੋ ਗਿਆ, ਕਹਿੰਦਾ ਇੱਕ ਲੱਤ। ਉਹ ਨਹੀਂ, ਆ ਤੂੰ ਹੁਣੀ ਹੁਣੀ ਆਇਆ ਨਾ।
ਹਾਂ।
ਮਿੱਟੀ ਉਹ ਤੇਰੀ ਉਹਦੀ ਉੱਡਦੀ।
ਹਾਂ, ਉਹ 5-7 ਮਿੰਟ ਪਹਿਲਾਂ ਆਇਆ ਹੈ। ਹਾਂ। ਮੈਨੂੰ ਵੀ ਆਏ ਆ, ਮੈਂ ਦਿਨ ਦਿਨ ਵਾਹ ਲਈਏ, ਫਾਇਦਾ ਹੀ ਹੈ।
ਰਾਤ ਨੂੰ ਦੱਸਾਂ ਕਿਆ ਹੋਇਆ ਯਾਰ, ਓਸ ਪੈ ਜਾਂਦੀ, ਗਿੱਲਾ ਹੋ ਜਾਂਦਾ।
ਲੈ ਹੁਣ ਦੇਖ ਫਿਰ ਮੈਂ।
ਚੱਲ ਫਿਰ ਦੇਖਦਾ ਮੈਂ ਝੂਟਾ। ਕਿੰਨੇ ਵਜੇ ਬੰਦਾ?
ਤੀਆ।
ਤੀਆ ਲੋ।
ਚੌਥੇ ਚ ਆਏ ਆ, ਚੌਥੇ ਚ ਗੇੜਾ ਯਾਰਾ ਦੱਬਦਾ ਏ।
ਸਲਿੱਪ ਕਰਦਾ, ਟਾਇਰ ਸਲਿੱਪ ਕਰਦਾ।
ਬੜੇ ਪਏ ਪਏ ਆ।
ਟਾਇਰ ਸਲਿੱਪ ਕਰਦਾ।
ਹਾਂ, ਉਦਾਂ ਇਹਨੂੰ ਹੁੰਦੇ ਆ 14-13 ਦੇ ਟਾਇਰ। ਇੱਕ ਨੰਬਰ ਟਾਇਰ ਬੜੇ ਪਏ ਪਏ ਆ।
ਤੇਰਾ ਤੇ ਮੇਰੇ ਵਾਲੇ ਨੂੰ ਆ, ਉਨੇ ਕੁ ਚਾਹੀਦੇ ਇਹਨੂੰ ਹੈ, ਨਹੀਂ ਤਾਂ। ਚੱਲ ਬਾਈ।
ਕਿਉਂ ਮੁਸ਼ਕਿਲ ਆ। ਆ ਲਾਏ ਮੈਂ ਪੂਰਾ ਥੱਲੇ। ਚੱਲ ਚੱਲ, ਪੜਦੇ ਰਹਿਣਾ। ਆ ਦੇਖੋ ਬਾਈ, ਪੂਰੇ ਥੱਲੇ ਲਾਏ ਹੋਏ। ਇਹਦਾ ਕੋਈ ਅਸਰ ਹੀ ਨਹੀਂ ਹੈਗਾ। ਤੀਏ ਲਓ ਜੀ ਬਾਈ ਆਏ ਆ, ਉਨਾ ਕੇ ਤੋਰਾ ਰੱਖਦਾ।
ਥੋੜਾ ਵੀ ਰੱਖੇ ਹੈਗੇ ਦੇਖ ਲਾ ਕੇ ਪਾਉਣਾ ਮੈਂ
ਉਨਾ ਕੇ ਮੁੜਦਾ ਬਸ। ਮੈਂ ਬਾਈ ਪਟਾਈ ਦੇਖ ਲਓ ਕਿੰਨੀ ਕਰਦਾ ਟਰੈਕਟਰ। ਲੈ ਲੈ ਵੀ ਮਿੱਤਰ, ਅੱਧਾ ਲਾ ਤਾਂ ਹੋ ਚੱਲਿਆ, ਆਹੀ ਰਹਿ ਗਿਆ ਥੋੜਾ ਜਿਹਾ। ਬਈ ਇਹਨਾਂ ਨੂੰ ਬਸ ਉਹ 3 ਸਪੀਡ ਵਾਲਾ ਕੰਮ ਨਹੀਂ ਹੈਗਾ। ਜਿਹੜਾ ਵੀ ਮੀਡੀਅਮ ਲੋ ਹਾਈ ਆ ਜਾਂਦਾ ਨਾ, ਤਿੰਨ ਇਕੱਠੀ ਚੀਜ਼ਾਂ ਮੀਡੀਅਮ ਆ ਜਾਂਦੇ ਇਹਦੇ ਵਿੱਚ ਤਾਂ ਸਵਾਦ ਆ ਬਈ, ਕਿ ਲੋ ਚ ਜ਼ਿਆਦਾ ਘੱਟ ਹੋ ਜਾਂਦਾ। ਗੱਲ ਕਰੀਏ ਹੈ ਬਈ, ਲੋ ਚ ਆਏ ਆ ਥੋੜਾ ਜਿਹਾ ਤੋੜਾ ਘੱਟ ਹੋ ਜਾਂਦਾ, ਮੀਡੀਅਮ ਚ ਆਏ, ਜੇ ਮੀਡੀਅਮ ਹੁੰਦਾ ਇਹਨੂੰ
ਨਾ ਤੋਰਾ ਬਥੇਰਾ ਏ।
ਨਹੀਂ ਤੋਰੇ ਦੀ ਉਹੀ ਘਾਟਾ ਵਾਧਾ ਹੋ ਜਾਂਦਾ।
ਤੋਰਾ ਜੇ ਕਿਤੇ ਇਹ 4x4 ਹੁੰਦਾ ਫੇਰ ਨਿਆ ਲਾਤਾ ਜਾਂ ਧਰਤੀ ਛੱਡ ਕੇ ਵਗ
ਹਾਂ ਨਹੀਂ, ਜਿਹੜੇ ਮੀਡੀਅਮ ਹੁੰਦਾ ਹੋਰ ਵੀ ਵਧੀਆ ਦਾ, ਕਿ ਮੀਡੀਅਮ ਚ ਆਏ ਤਾਂ ਇਹਨੇ ਆਰਾਮ ਕਾ ਤੁਰਨਾ ਤਾਂ।
ਇਹ ਲੋ ਆਈ ਜਿਹੜੀ ਹੁਣ ਲੱਗੇ ਹਾਲ
ਹਾਂ ਮਿੱਟੀ ਐ ਵੱਟ ਵੱਟ ਕੇ ਮਾਰਦਾ, ਉਹਦੇ ਮਾਸੜ ਗਿਆ ਰੂਟਾਵੇਟਰ ਲੈ ਕੇ।
ਮਿੱਟੀ ਮਾਰਦੇ ਵੱਟ ਵੱਟ ਦੇਖ ਲੈ ਫਿਰ।
ਹਾਂ ਹਾਂ ਐ ਉੱਪਰ ਨੂੰ ਜਾਂਦੀ ਜਿੱਕਣਾ ਦੂਏ ਨਹੀਂ ਤਵੀਆਂ ਲੈ ਕੇ ਜਾਂਦੀਆਂ ਉੱਕਣਾ।
ਆਹ ਪਾਸਾ ਡਾਟੋ ਕੋਲੇ ਕਰਿਆ ਆਇਆ, ਸਾਰੇ ਹੀ ਮਿਲ ਗਏ ਇਕੱਠੇ ਹੀ ਐ।
ਹਾਂ ਹਾਂ ਛੱਡਦੇ ਆ ਫਿਰ।
ਤਾਂ ਪੰਜ 12 ਦੋ ਗੇੜੇ ਰਹਿ ਗਏ।
ਹਾਂ ਵਾਲਾ ਵਾਲਾ
ਦੇਖੋ ਪੈਰ।
ਮੈਂ ਵੀ ਭਾਈ ਜੀ ਭਾਈ ਆਪਾਂ ਦੂਏ ਖੇਤਾਂ ਦੇ ਵਿੱਚ ਆ ਗਏ ਆ, ਪਿੰਡ ਆ ਗਏ ਬਈ।
ਪਿੰਡ ਆ ਗਏ ਪਿੰਡ। ਹੋਰ
ਹੋਰ
ਹੁਣ ਪਹੁੰਚੇ ਪਿੰਡ।
ਬੜੇ ਖੇਤਾਂ 'ਚ ਤਾਂ ਹੁਣ ਪੁੱਜੇ ਆ, ਕਿੱਲਿਆਂ ਦੋ ਕਿੱਲਿਆਂ 'ਚ।
ਉਰੇ ਹੁਣ ਪੱਖਾ ਤੱਕ ਉਰੇ ਬਾਹ ਹੋ ਜਾਊਗਾ।
ਹਾਂ ਹਾਂ ਬਾਹ ਹੋ ਜਾਊਗਾ ਬਈ। ਫਾਲੇ ਪੂਰੇ ਛੱਡ ਕੇ ਚਲਾਉਂਦਾ ਬੰਦਾ
ਪੰਜ ਨੈਟ ਚੱਲਦਾ ਮੇਰਾ।
ਨੈਟ ਮੇਰਾ ਬਈ, ਮੇਰੇ ਕਿਹੜੇ ਬਾਈ ਬਈ ਆ।
ਉਹ ਹੇਠਾਂ ਵਲ ਪਿਆ ਦੇਖੀ,
ਹਾਂ ਬਲ ਪਿਆ ਬਲ ਪਿਆ।
ਵਲ ਪਿਆ।
ਹਾਂਜੀ ਹਾਂ।
ਹਾਂ, ਇੱਕ ਮਿੰਟ ਦੇ ਦੇ।
ਆ ਮੂਹਰੇ ਕਿ ਲਗਾਇਆ
ਪੂਰੇ ਅੱਗ ਜੀ ਲਾਈ ਵੀ ਹੈ।
ਅੱਗ
ਕਿਆ ਹੈ?
ਅੱਗ ਆ।
ਅੱਗ ਅੱਗ
ਹਾਂ ਫਿਰ ਵੀ ਵਧੀਆ ਚੱਲ ਬਈ, ਰੰਗ ਰੂਪ ਦਾ ਕੋਈ ਟਰੈਕਟਰ ਮਾਰ ਨਹੀਂ ਖਾਂਦਾ।
ਰੰਗ ਵਧੀਆ ਦਾ ਲਾਲ ਟਮਾਟਰ ਹੈ ਟਮਾਟਰ
ਜੇ ਤੂੰ ਹੁਣ ਇਹਨੂੰ ਹੁਣ ਉਹ ਕਰੂੰਗਾ ਨਾ 6 ਲੱਖ ਦੇ ਵਿੱਚ ਕਰਾਉਂਗਾ, ਬੰਦਾ ਹੱਸ ਕੇ ਲਾਉਂਗਾ, ਕਹੇ ਬਈ ਲਿਆ ਦੇ ਦੇ, ਕੋਈ ਨਹੀਂ ਬਾਕੀ ਮੈਂ ਆਪੇ ਕਰ ਲੂੰਗਾ, ਦੇ ਦੇ ਬਸ ਉਹ ਕੰਮ ਹੈ।
ਦੇ ਦੇ। ਹਾਂ, ਦੇ ਦੇ। ਮੈਂ ਵੀ ਪੰਜ
ਚੱਲ ਬਾਈ, ਅੜੋ ਤੜੀ ਕੰਮ ਚੱਲ ਪਿਆ। ਆ ਮਹਿੰਦਰਾ, ਉਹ ਮਹਿੰਦਰਾ 275 ਐਨ 575, ਦੇਖ ਲਓ। ਉਹ ਫਾੜ ਲੈ ਕੇ ਆਂਦੇ ਤਾਂ ਉੱਥੇ ਹੀ ਰੋਕ ਲਈ। ਅੜੋ ਤੜੀ ਉਹ ਚੱਲ ਪਿਆ, ਚੱਲ ਪਿਆ। ਓ ਮਾਸਟਰ ਕਹਿੰਦਾ ਜੇ ਤੇਰੇ ਕੋ ਮਹਿੰਦਰਾ, ਕਹਿੰਦਾ ਮੇਰੇ ਕੋ ਉਹਦੇ ਉੱਪਰ ਆ। ਠੀਕ ਨੇ? ਉਹ ਚੱਲਦਾ।
ਚੱਲਦਾ ਅੜੋ ਤੜੀ ਚ ਕੰਮ ਆਏ ਆ ਫਿਰ ਦੇਖ ਲੈ।
ਅੜੋ ਤੜੀ ਹੈ।
ਅੜੋ ਤੜੀ ਮੈਂ ਚੱਲਦਾ ਕੰਮ।
ਹਾਂ ਹਾਂ।
ਪਹਿਲਾਂ ਮਾਸਟਰ ਨੂੰ ਆ ਗਈਆਂ ਨੇ। ਪੰਜ ਫਾਲੇ ਤਾਂ ਛੱਡੇ ਨਹੀਂ ਹੈਗੇ।
ਓਹੋ, ਉਹੀ ਕੰਮ ਹੋ ਗਿਆ ਤਾ ਜਿਹਦੇ ਮੈਂ ਡਰਦੀ ਸੀ।
ਕਰਤਾ ਕੰਮ ਉਹੀ।
ਹਾਂ, ਲੈ ਆਈ ਬਾਈ, ਜਾ ਰਿਹਾ ਆਰਾਮ ਗਏ। ਚੱਲ ਝੋਟਾ ਝੋਟਾ ਝੋਟਾ।